ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਕੱਲ ਸੀ ਜੀ ਦੀਵਾਲੀ 21 ਤਰੀਕ, ਅੱਜ 22 ਤਰੀਕ, ਅੱਜ ਵਿਸ਼ਵਕਰਮਾ ਡੇ ਆ। ਸਾਰਿਆਂ ਨੂੰ ਵਿਸ਼ਵਕਰਮਾ ਡੇ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਸੋ ਆਪਾਂ ਅੱਜ ਬਣਾ ਰਹੇ ਹਾਂ ਪ੍ਰਸ਼ਾਦ, ਕਿਉਂਕਿ ਆਪਣੀ ਇੱਥੇ ਵੀ ਦੁਕਾਨ ਆ ਤੇ ਉੱਧਰ ਵੀ ਦੁਕਾਨ ਤੇ। ਚਲੋ ਇਹ ਮੱਥਾ ਟੇਕ ਲੈਣਗੇ ਤੇ ਆਪਾਂ ਪ੍ਰਸ਼ਾਦ ਬਣਾਉਣ ਲੱਗੇ ਆ। ਇੱਧਰ ਦੀਦੀ ਰੋਟੀ ਪਕਾ ਰਹੇ ਆ। ਆਪਾਂ 14 ਮੱਸਿਆ ਤੇ ਵੈਸੇ ਕਦੇ ਮਤਲਬ ਰੋਟੀ ਨਹੀਂ ਖਵਾਈ, ਸੋ ਆਪਾਂ ਇਸੇ ਦਿਨ ਪ੍ਰਸ਼ਾਦ ਬਣਾ ਲਈਦਾ।
ਜ਼ਿਆਦਾਤਰ ਜਿਹੜੇ ਘਰ ਆ ਵੀ 14 ਵਾਲੇ ਦਿਨ ਚਾਹੇ ਮੱਸੇ ਵਾਲੇ ਦਿਨ ਰੋਟੀ ਬਣਦੀ ਹੈ ਜ਼ਿਆਦਾਤਰ ਘਰਾਂ ਦੇ, ਪਰ ਸਾਡੇ ਇਸ ਤਰ੍ਹਾਂ ਦੀ ਵੀ ਕੋਈ ਮੰਨਤਾ ਜਿਹੜੀ ਉਹ ਹੈ ਨਹੀਂ ਗੀ ਵੱਡ ਵਡੇਰਿਆਂ ਦੀ। ਜ਼ਿਆਦਾਤਰ ਲੋਕ ਆ ਜਿਹੜੇ ਰੋਟੀ ਖਵਾਉਂਦੇ ਆ। ਆਪਾਂ ਇਸ ਤਰ੍ਹਾਂ ਦੀ ਕੋਈ ਵੀ ਆਪਣੇ ਮੰਨਤਾ ਨਹੀਂ ਹੈਗੀ ਗੀ, ਤੇ ਆਪਾਂ ਤਾਂ ਵਿਸ਼ਵਕਰਮਾ ਡੇ ਨੂੰ ਬਣਾ ਲਈਦਾ ਪ੍ਰਸ਼ਾਦ, ਤੇ ਉਹ ਫਿਰ ਇੱਥੇ ਦੁਕਾਨ ਤੇ ਆਪਣੇ ਵੀ ਧੂਪ ਬੱਤੀ ਲਾ ਕੇ ਤੇ ਮੱਥਾ ਟੇਕ ਲੈਂਦੇ ਆ। ਦੇਸੀ ਘਿਓ ਦੀ ਆਪਾਂ ਦੇਗ ਆ ਜਿਹੜੀ ਉਹ ਬਣਾ ਲਾਂਗੇ। ਇੱਧਰ ਨਾਲ ਰੋਟੀ ਬਣ ਰਹੀ ਹੈ ਤੇ ਰੋਟੀ ਦੇ ਨਾਲ ਹੀ ਥੋੜਾ ਥੋੜਾ ਬਸ ਮਿੱਠਾ ਜਿਹੜਾ ਉਹ ਖਾਧਾ ਜਾਊਗਾ।
ਨਾਲ ਰੋਟੀ ਬਣ ਰਹੀ ਆ। ਦੀਵਾਲੀ ਜਿਹੜੀ ਆਪਾਂ ਇਸ ਵਾਰ ਕੋਈ ਜ਼ਿਆਦਾ ਸੈਲੀਬ੍ਰੇਟ ਨਹੀਂ ਕੀਤੀ, ਆਪਾਂ ਤੁਹਾਨੂੰ ਪਹਿਲਾਂ ਵਾਲੇ ਵਲੌਗ 'ਚ ਵੀ ਦੱਸਿਆ ਸੀਗਾ। ਸੋ ਇਸ ਵਾਰ ਵੈਸੇ ਸਾਰਿਆਂ ਨੇ ਮੇਰੇ ਹਿਸਾਬ ਨਾਲ ਨਾ ਬਹੁਤ ਘੱਟ ਦੀਵਾਲੀ ਹੈ ਜਿਹੜੀ ਉਹ ਮਨਾਈ ਆ, ਵੀ ਕਹਿ ਲਓ ਕਿ ਟਾਈਮ ਹੀ ਉਵੇਂ ਦਾ ਸੀ ਜਾਂ ਬਹੁਤ ਜ਼ਿਆਦਾ ਨੁਕਸਾਨ ਹਨਾ, ਪਹਿਲਾਂ ਫਸਲਾਂ ਦਾ ਹੋ ਗਿਆ, ਫਿਰ
ਹਾਂ, ਆਹ ਤਾਂ ਜਿਹੜਾ ਸਾਲ ਆ ਨਾ ਬਹੁਤ ਜ਼ਿਆਦਾ ਘਾਟੇ ਵਾਲਾ ਸਾਲ ਆ।
ਘਾਟੇ ਵਾਲਾ ਸੀਗਾ ਸਾਲ। ਮੇਰੇ ਹਿਸਾਬ ਨਾਲ ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੇ ਦੀਵਾਲੀ ਜਿਹੜੀ ਸੈਲੀਬ੍ਰੇਟ ਕੀਤੀ, ਜ਼ਿਆਦਾਤਰ ਲੋਕਾਂ ਨੇ ਦੀਵਾਲੀ ਨਹੀਂ ਮਨਾਈ। ਸੋ ਆਪਾਂ ਪ੍ਰਸ਼ਾਦ ਬਣਾ ਲਈਏ, ਫਿਰ ਰੋਟੀ ਦੇ ਨਾਲ ਇਹ ਸਾਰੇ ਖਾ ਲੈਣਗੇ ਤੇ ਇਹ ਦੁਕਾਨ ਤੇ ਵੀ ਮੱਥਾ ਟੇਕ ਕੇ ਆਉਣਗੇ। ਲਓ ਜੀ, ਆਪਣਾ ਆਟਾ ਭੁੱਜ ਗਿਆ ਸੀ ਤੇ ਆਪਾਂ ਇਹ 'ਚ ਪਾਤਾ ਪਾਣੀ। ਸੋ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਤੇ ਆਪਣਾ ਪ੍ਰਸ਼ਾਦ ਹੋ ਜੂ ਰੈਡੀ। ਉਧਰੋਂ ਰੋਟੀਆਂ ਵੀ ਆਪਣੀਆਂ ਪੱਕ ਗਈਆਂ, ਬਸ ਹੁਣ ਸਾਰੇ ਜਣੇ ਰੋਟੀ ਖਾਣਗੇ ਤੇ ਨਾਲ ਹੀ ਆਪਾਂ ਪ੍ਰਸ਼ਾਦ ਸਾਰਿਆਂ ਨੂੰ।
ਇੱਧਰ ਆਪਾਂ ਸਬਜ਼ੀ ਗਰਮ ਕਰ ਲਈ ਆ, ਆਲੂ ਮਟਰ ਪ੍ਰਸ਼ਾਦ ਬਣ ਗਿਆ, ਇੱਧਰ ਰੋਟੀ ਬਣ ਗਈ ਆ। ਟਾਈਮ ਆ ਜਿਹੜਾ 9 ਵੱਜ ਗਏ ਹੋਣੇ ਆ ਨਾ।
ਹਾਂ, 9 ਵੱਜ ਗਏ ਆ। ਸੁਬਾਹ ਦੀ ਰੋਟੀ, ਅੱਜ ਬੱਚਿਆਂ ਨੂੰ ਵੀ ਛੁੱਟੀ ਸੀ, ਬੱਚਿਆਂ ਨੂੰ 4 ਛੁੱਟੀਆਂ ਸੀਗੀਆਂ। ਕੱਲ੍ਹ ਤੋਂ ਬੱਚੇ ਸਕੂਲ ਜਾਣਗੇ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਦੁਕਾਨ ਤੇ। ਆ ਰਹੀ ਇੱਧਰ ਆਪਣੀ ਦੁਕਾਨ, ਆਪਣੇ ਘਰ ਦੇ ਬੈਕ ਸਾਈਡ ਤੇ ਹੀ ਆ ਇਹ। ਇੱਥੇ ਕੋਲ ਦੀ ਬਾਈਪਾਸ ਲੰਘਦਾ।
ਚਲੋ ਹੁਣ ਆਪਾਂ ਤੁਹਾਨੂੰ ਦੁਕਾਨ ਦੇ ਅੰਦਰ ਲੈ ਕੇ ਜਾਂਦੇ ਆ। ਇੱਧਰ ਵੇਖੋ JCB ਆ ਹੈਗਾ, ਜਹਾਜ਼, ਟਰੈਕਟਰ, ਕੰਬਾਈਨ, ਜੈਕ ਆ ਪਿਆ, ਜੈਕ, ਪੰਪ, ਇੱਧਰ ਸਾਰਾ ਸਮਾਨ। ਤੇ ਇੱਧਰ ਹਰਿੰਦਰ ਥੱਲੇ ਲਈ ਜਾਂਦਾ ਟਰੈਕਟਰ, ਕਿਉਂਕਿ ਥੱਲੇ ਹਜੇ ਥਾਂ ਪੱਕਾ ਨਹੀਂਗਾ, ਥੱਲੇ ਕੱਲੀ ਮਿੱਟੀ ਆ। ਇੱਧਰ ਵੇਖੋ ਥੱਲੇ ਮਿੱਟੀ ਆ। ਇਹ ਹਰਿੰਦਰ ਨੇ ਆਪਦੇ ਵਾਹਣ ਬਣਾਏ ਵੇ ਆ। ਇੱਥੇ ਹਰਿੰਦਰ ਖੇਡਣ ਲੱਗ ਜਾਂਦਾ ਹੁੰਦਾ। ਚੱਕੋ, ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਵਾਪਸ। ਦੁਕਾਨ ਬੰਦ, ਚੱਲਦੇ ਹਾਂ ਘਰ ਨੂੰ। ਇੱਧਰ ਲੋਕ ਲਈ ਜਾਂਦੇ ਆ। ਹੁਣ ਆਪਾਂ ਘਰ ਨੂੰ ਚੱਲਦੇ ਹਾਂ।
ਚੱਲ ਗਏ ਘਰੇ।
ਚਲੋ।
ਸੁਹਾਗਾ ਮਾਰ ਕੇ ਜਾ ਕੇ ਬਰਸੀਨ ਵਾਲਾ ਬਣਾਈਏ ਥਾਂ।
ਚਲੋ।
ਬਰਸੀਨ ਬੀਜ ਕੇ ਆਪਾਂ ਲੇਟ ਹੋਈ ਜਾਂਦੇ ਬਰਸੀਨ ਤੋਂ।
ਚਲੋ ਚਲੋ।
ਹਾਂਜੀ, ਆ ਦੇਖੋ ਸਾਡੇ ਟੇਲਰ ਸਾਹਿਬ ਕੀ ਕਰ ਰਹੇ ਨੇ, ਕੀ ਕਰ ਰਹੇ ਆ?
ਕਮੀਜ਼ ਹੋ ਗਏ ਭੀੜੇ ਥੋੜੇ ਥੋੜੇ।
ਟੇਲਰ ਸਾਹਿਬ ਨੇ ਦਵਾਈ ਬਾਹਲੀ ਖਾ ਲਈ, ਹੁਣ ਤਾਂ ਮੋਟੇ ਹੁੰਦੇ ਨਹੀਂ।
ਮੋਟੇ ਹੋਣ ਵਾਲੀ ਤਾਂ ਖਾਧੀ ਨਹੀਂ ਗਈ।
ਨਹੀਂ ਵੀ ਦੂਜੀਆਂ ਦਵਾਈਆਂ ਨਾਲ ਫੁੱਲ ਗਏ, ਦੂਜੀ ਆ ਫਰਕ ਪੈਂਦਾ ਸਰੀਰ ਦਾ, ਕੋਈ ਕੋਈ ਦਵਾਈ ਸਰੀਰ ਨੂੰ ਫੁਲਾ ਦਿੰਦੀ ਹੈ।
ਮਹੀਨਾ ਹੋ ਗਿਆ, ਹਾਂ। ਮਹੀਨਾ ਹੋ ਗਿਆ, ਪਤਾ ਨਹੀਂ ਕੀ ਗ੍ਰਹਿ ਚੱਕਰ ਚੜਿਆ ਪਿਆ, ਕਦੇ ਕੁਛ ਦੁਖਣ ਲੱਗ ਜਾਂਦਾ, ਕਦੇ ਕੁਛ ਦੁਖਣ ਲੱਗ ਜਾਂਦਾ। ਪਹਿਲਾਂ ਤਾਂ ਸਿਰ ਵਾਲੀ ਦਵਾਈ ਖਾਧੀ, ਉਹ ਤਾਂ 15 ਦਿਨ ਖਾ ਕੇ ਛੱਡਤੀ, ਆਪੇ ਚੱਕਰ ਚੁੱਕਰ ਤਾਂ ਆਉਣੋਂ ਹਟ ਗਏ, ਦਵਾਈ ਨਾਲ ਤਾਂ ਹਟੇ ਨਹੀਂ, ਦਵਾਈ ਨਾਲ ਤਾਂ ਹਟੇ ਨਹੀਂ, ਆਪੇ ਹੀ ਆਉਣੋਂ ਹਟ ਗਏ।
ਚੱਕਰ ਭੁੱਲ ਗਏ।
ਹੁਣ 15 ਦਿਨ ਹੀ ਮੈਨੂੰ ਲੱਗਦਾ ਹੋ ਚੱਲੇ ਹੋਣੇ ਆ।
ਇਹਨਾਂ ਨੇ ਚੱਕਰਾਂ ਨੂੰ ਚੱਕਰਾਂ 'ਚ ਪਾ ਤਾ।
ਕੰਨ ਦੁਖਦੇ ਨੂੰ, ਹੁਣ ਇੰਨਾ ਕੰਨ ਦੁਖਦਾ, ਹੁਣ ਉਹ ਦਵਾਈ ਚੱਲੀ ਜਾਂਦੀ ਕੰਨ ਵਾਲੀ।
ਇਸੇ ਚੱਕਰ 'ਚ ਤੇ ਸਿਰ ਦੇ ਚੱਕਰਾਂ ਦੇ ਚੱਕਰ 'ਚ ਇਹਨਾਂ ਦੇ ਸੂਟ ਭੀੜੇ ਹੋ ਗਏ ਆ। ਪਹਿਲੀ ਵਾਰ ਹੈ ਟੇਲਰ ਸਾਹਿਬ ਸੂਟ ਖੁੱਲੇ ਕਰਨ ਲੱਗੇ ਨੇ।
15 ਸਾਲ ਹੋ ਗਏ।
15 ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ।
ਹਾਂ, 15 ਸਾਲ ਹੋ ਗਏ ਸਾਡੇ ਵਿਆਹ ਨੂੰ, ਪਰ ਹਜੇ ਤੱਕ ਜਿਹੜੇ ਵੀ ਕੱਪੜੇ ਉਹ ਖੁੱਲੇ ਨਹੀਂ ਕੀਤੇ। ਹੁਣ ਵੀ ਥੋੜਾ ਜਿਹਾ ਫਰਕ ਪਿਆ, ਜ਼ਿਆਦਾ ਤਾਂ ਨਹੀਂ ਗਾ। ਕੁਛ ਥੋੜੇ ਜਿਹੇ ਭੀੜੇ ਜਿਹੇ ਕੱਪੜੇ ਆਪਣੇ ਤੋਂ ਪੈਂਦੇ ਵੀ ਨਹੀਂ, ਜਦੋਂ ਘਰੇ ਪਾਉਣੇ ਹੁੰਦੇ ਆ ਉਦੋਂ ਲੱਗਦਾ ਵੀ ਖੁੱਲੇ ਜਿਹੇ ਹੀ ਹੋਣ ਕੱਪੜੇ ਘਰੇ ਪਾਉਣ ਨੂੰ ਤਾਂ।
ਚਲੋ ਵਧੀਆ। ਹੂੰ।
ਹੁਣ ਥੋੜਾ ਜਿਹਾ ਮੌਸਮ ਬਦਲ ਗਿਆ ਹੁਣ, ਕਿਉਂਕਿ ਜਿਹੜੇ ਗਰਮੀ ਵਾਲੇ ਕੱਪੜੇ ਉਹ ਤਾਂ ਬਸ ਪਾਟ ਹੀ ਗਏ ਆ, ਬਸ ਚਾਰ ਚਾਰ ਸੂਟ ਤਾਂ ਕਾਟਨ ਦੇ ਸੀ ਜਿਹੜੇ ਚਾਰ ਚਾਰ ਸੂਟ, ਉਹ ਤਾਂ ਪਾਟ ਗਏ ਆ।
ਹਾਂ, ਗਰਮੀ ਵਾਲੇ ਸੂਟ ਛੇਤੀ ਪਾਟ ਜਾਂਦੇ।
ਹੁਣ ਥੋੜਾ ਜਿਹਾ ਮੌਸਮ ਦਾ ਫਰਕ ਪੈ ਗਿਆ, ਹੁਣ ਹੋਰ ਕੱਪੜੇ ਆਪਾਂ ਕੱਢੇ, ਉਹ ਥੋੜੇ ਥੋੜੇ ਜਿਹੜੇ ਕੋਈ ਲੱਗਦੇ ਆ ਵੀ ਭੀੜੇ, ਉਹ ਆਪਾਂ ਖੁੱਲੇ ਕਰਕੇ ਤੇ ਪਾ ਲਿਆ ਕਰਾਂਗੇ। ਹੁਣ ਮੌਸਮ ਦਾ ਫਰਕ ਪੈ ਗਿਆ।
ਤੇ ਉੱਧਰ ਟਰੈਕਟਰ ਨਾਲ ਮੈਨੂੰ ਲੱਗਦਾ ਬਰਸੀਨ ਦੀ ਤਿਆਰੀ ਕਰਦੇ ਆ, ਹਨਾ?
ਬਰਸੀਨ, ਹਾਂ।
ਮੌਸਮ ਬਦਲ ਗਿਆ, ਵੈਸੇ ਤਾਂ ਜ਼ਿਆਦਾਤਰ ਲੋਕਾਂ ਨੇ ਬੀਜ ਲਿਆ।
ਬੀਜ ਲਿਆ, ਹਾਂ, ਜ਼ਿਆਦਾਤਰ ਤਾਂ।
ਦੇਖਦੇ ਆ ਕੀ ਕਰਦੇ ਆ।
ਆਪਣੇ ਵੀ ਬੀਜ ਖਿਲਾਰਨਾ ਬਸ ਉਹ ਪੈਲੀ ਤਾਂ ਵਾਹੀ
ਆਹ ਫਿਰਦੇ ਬਾਹਰ ਵੇ, ਸਾਰਾ ਛਪਰਲ ਕਰ ਗਏ, ਸੁਹਾਗਾ ਮਾਰਦੇ ਪਏ ਆ। ਦੇਖੋ। ਮਾਰਦੇ ਨਹੀਂ ਹੁਣ।
ਅਸੀਂ ਕਿਹਾ ਚਾਚੇ ਨੂੰ ਆ।
ਅੱਛਾ, ਮੇਨ ਡਰਾਈਵਰ ਨੂੰ ਉਡੀਕ ਰਹੇ ਹੋ।
ਮੇਨ ਡਰਾਈਵਰ ਹੈ ਨਹੀਂ ਨਾ। ਬੈਠੀ ਨਾ ਲੰਗੀ।
ਹਰਿੰਦਰ, ਆ ਵੇਖੋ ਮੰਮੀ ਨੇ ਲਾਈ ਸਬਜ਼ੀ ਤੇ ਹਰਿੰਦਰ ਨੂੰ ਨਿੱਤ ਮਿੱਧਦਾ ਨਿੱਤ।
ਮੈਂ ਇੱਕ ਦੀ ਗੱਲ ਕਰ ਰਿਹਾ।
ਵੈਸੇ ਤਾਂ ਹੁਣ ਸਾਰੇ ਵਿਹਲਾਂ ਹੋ ਗਈਆਂ ਹਨਾ, ਸਾਰਾ ਝੋਨਾ ਵੱਢਿਆ ਗਿਆ।
ਮੇਨ ਡਰਾਈਵਰ ਨੂੰ ਅਸੀਂ ਤਾਂ ਉਡੀਕਦੇ ਪਏ ਆ, ਥਾਂ ਥੋੜਾ, ਮੈਥੋਂ ਮੁੜਨਾ ਨਹੀਂਗਾ ਛੇਤੀ।
ਹਾਂ, ਅੱਛਾ, ਵੈਸੇ ਤਾਂ ਆ ਵੀ ਸਾਡਾ ਬੰਦਾ ਹੁਣ ਡਰਾਈਵਰ ਆ।
ਇੱਕ ਮਤ ਗੇੜੀ ਕੱਢੀ ਜਾਂਦਾ।
ਉਹ ਵਿਹਲਾ ਫਿਰ ਹੁਣ ਛੁੱਟੀਆਂ ਅਗਲੇ ਨੂੰ ਗੇੜੇ ਕੱਢਣੇ ਹੀ ਆ ਉਹਨੇ। ਹੋਰ ਜੀ, ਅੱਜ ਤਾਂ ਹੁਣ ਨਾ ਹਵਾ ਵਗਣ ਲੱਗ ਪਈ, ਹੁਣ ਬਸ ਛੇਤੀ ਛੇਤੀ ਮੌਸਮ ਬਦਲ ਜਾਣਾ, ਛੇਤੀ ਛੇਤੀ ਮੌਸਮ ਬਦਲ ਜਾਣਾ, ਹੁਣ ਹਵਾ ਵਗਣ ਲੱਗ ਗਈ ਆ।
ਫਾਲਤੂ।
ਸੋ ਚਲੋ ਜੀ, ਆਪਣੇ ਵੀ ਹੋ ਗਿਆ ਫਿਰ ਸ਼ਾਮ ਦੇ ਕੰਮਾਂ ਦਾ ਟਾਈਮ ਤੇ ਆਪਾਂ ਵਲੌਗ the and ਵੀ ਇੱਥੇ ਹੀ ਕਰਦੇ ਆਂ। ਕੱਲ ਨੂੰ ਮਿਲਦੇ ਆਂ ਕਿਸੇ ਨਵੇਂ ਵਲੌਗ ਨਾਲ। ਸੋ ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਬਰਸੀਨ ਆ ਜਿਹੜਾ ਬੀਜਤਾ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਸੋ ਮਿਲਦੇ ਹਾਂ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।